ਹੁਣ ਇਹਨਾਂ ਨੇ ਬੁਲੰਦਪੁਰੀ ਸਾਹਿਬ ਮਹਾਂਪੁਰਸ਼ਾਂ ਨੇ ਨਾ ਕੀ ਕਰਦੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੀ ਪਹਿਲਾਂ ਵਿਆਖਿਆ ਪੰਜਾਬੀ ਚ ਕਰਦੇ, ਫਿਰ ਉਹਨੂੰ ਅੰਗਰੇਜ਼ੀ ਚ ਕਰਦੇ, ਫਿਰ ਤੀਜਾ ਉਹਨੂੰ ਉਸੇ ਚੀਜ਼ ਨੂੰ ਉਹਦੀ ਧਾਰਨਾ ਬਣਾ ਕੇ ਫਿਰ ਉਹਨੂੰ ਰਿਪੀਟ ਕਰਦੇ ਆ ਇੱਕੋ ਦੀਵਾਨ 'ਚ, ਤਾਂ ਕਿ ਅੰਦਰ ਉਹ ਬਹਿ ਜਾਏ।
ਹਾਂਜੀ। ਹਾਂਜੀ। ਅੱਛਾ। ਜੀ।
ਜਿਹੜਾ ਸਭ ਤੋਂ ਵੱਡਾ ਪਰਉਪਕਾਰ ਹੁੰਦਾ ਹੈ ਨਾ ਜੀ, ਗੁਰਬਾਣੀ ਦੀ ਵਿਆਖਿਆ ਪੰਜਾਬੀ ਵਿੱਚ ਵੀ ਬਹੁਤ ਕਰ ਲੈਣਗੇ, ਇੰਗਲਿਸ਼ ਵਿੱਚ ਵੀ ਕਰ ਲੈਣਗੇ, ਸਪੈਨਿਸ਼ ਵਿੱਚ ਵੀ ਅੱਗੋਂ ਹੋ ਜਾਊਗੀ, ਹਾਂਜੀ, ਉਹਦੀ ਕਵਿਤਾ ਵੀ ਬਣ ਜਾਊਗੀ, ਮਹਿਸੂਸ ਨਹੀਂ ਹਰ ਕੋਈ ਕਰਾ ਸਕਦਾ।
ਜੀ। ਹਾਂਜੀ। ਹਾਂ, ਵਾਹ ਵਾਹ।
ਇੱਥੇ ਉਹ ਉਹ ਰਹਿਮਤ ਵਰਤਦੀ ਏ, ਜੋ ਕਹਿਣਾ ਉਹ ਨਾਲ ਨਾਲ ਸੰਗਤ ਦੇ ਅੰਦਰ ਉਸੇ ਵਕਤ ਮਹਿਸੂਸ ਹੁੰਦੀ ਉਹ ਚੀਜ਼।
ਵਾਹ।
ਸੋ ਇਹਨਾਂ ਨੇ ਲਗਭਗ ਗੁਰੂ ਗ੍ਰੰਥ ਸਾਹਿਬ ਜੀ ਦੇ ਬਹੁਤ ਸਾਰੇ ਟੌਪਿਕ ਜਿਹੜੇ ਨੇ ਉਹਨਾਂ ਨੂੰ ਛੋਹ ਕੇ ਤੇ ਉਹਨਾਂ ਦੀ ਵਿਆਖਿਆ ਕੀਤੀ ਹੋਈ।
ਹਾਂਜੀ।
ਹਾਂਜੀ, ਪਰ ਫਿਰ ਵੀ ਮੈਂ ਕਹਿਣ ਲੱਗਾ, ਜਦੋਂ ਇਹ ਮਿਲੇ ਫਿਰ ਉਸ ਤੋਂ ਬਾਅਦ ਤੇ ਬਖਸ਼ਿਸ਼ਾਂ ਨੂੰ ਕਿੱਦਾਂ ਬਿਆਨ ਕੀਤਾ ਜਾਵੇ, ਕੀ ਕੁਝ ਵਾਪਰਦਾ ਹੈ, ਕੀ ਕੁਝ ਏ, ਬਸ ਇਹ ਪਤਾ ਲੱਗ ਰਿਹਾ ਵੀ ਕੱਖ ਨਹੀਂ ਪਤਾ, ਕੱਖ ਨਹੀਂ, ਜ਼ੀਰੋ।
ਵਾਹਿਗੁਰੂ।
ਹਾਂ, ਜਦੋਂ ਉਹਨਾਂ ਨੇ ਸੇਵਾ ਲੈਣੀ ਹੁੰਦੀ, ਜਿਵੇਂ ਜਿਹੜੀ ਆਪ ਜੀ ਕਹਿ ਰਹੇ ਹੋ, ਜੋ ਤੁਹਾਡੇ ਮਹਾਰਾਜ ਨੇ ਪਰਉਪਕਾਰ ਦੀ ਭਾਵਨਾ ਬਣਾਈ ਹੈ Gursikhi Di Mehak ਦੀ, ਉਦੋਂ ਸੋਚਣਾ ਨਹੀਂ, ਉਹਨਾਂ ਨੇ ਘੁਵਾ ਹੀ ਦੇਣਾ ਜੋ ਮਰਜ਼ੀ।
waheguru.
ਉਦੋਂ ਪਤਾ ਨਹੀਂ ਕਿੱਥੋਂ ਗੱਲਾਂ ਆਉਣੀਆਂ ਨੇ ਤੇ ਕੀ ਕਹਿਣਾ ਹੈ, ਸਾਰਾ ਕੁਛ ਉਹਨਾਂ ਨੇ ਐਨ ਘੁਆ ਲੈਣਾ।
ਹਾਂਜੀ। ਹਾਂਜੀ।
ਆਪ ਨੂੰ ਹੈਰਾਨੀ ਹੁੰਦੀ ਮੈਂ ਕੀ ਕਹਿ ਰਿਹਾ ਇਹਨਾਂ ਨੂੰ।
ਵਾਹ।